ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਗੁਰਬਾਣੀ ਸੰਥਿਆ ਨੂੰ ਸਮਰਪਿਤ ਇਸ ਚੈਨਲ Shabad langar ਉੱਪਰ। ਤੇ ਹੁਣ ਆਪਾਂ ਗੁਰਬਾਣੀ ਸੰਥਿਆ ਦੇ ਮੁੱਢਲੇ ਸਬਕ ਪਹਿਲੇ ਕੋਰਸ ਗੁਰਮੁਖੀ ਅੱਖਰ ਬੋਧ ਨੂੰ ਪੂਰਾ ਕਰ ਚੁੱਕੇ ਹਾਂ। ਇਸ ਵੇਲੇ ਆਪਾਂ ਦੂਸਰਾ ਕੋਰਸ ਮੁਹਾਰਨੀ ਆਰੰਭ ਕਰਨ ਲੱਗੇ ਹਾਂ। ਇਸ ਵੀਡੀਓ ਵਿੱਚ ਆਪਾਂ ਮੁਹਾਰਨੀ ਨਾਲ ਜਾਣ ਪਛਾਣ ਕਰਾਂਗੇ ਤੇ ਅਗਲੀ ਵੀਡੀਓ ਵਿੱਚ ਮੁਹਾਰਨੀ ਦਾ ਅਭਿਆਸ ਆਰੰਭ ਕਰਾਂਗੇ। ਮੁਹਾਰਨੀ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਦੇ ਅੱਖਰਾਂ ਤੇ ਲਗਾ ਮਾਤਰਾ ਨੂੰ ਸਿੱਖਣ ਦਾ ਰਵਾਇਤੀ ਤਰੀਕਾ ਹੈ। ਇਸ ਵਿੱਚ ਵਿਦਿਆਰਥੀ ਰਲ ਕੇ ਗੁਰਮੁਖੀ ਲਿਪੀ ਦੇ 35 ਅੱਖਰਾਂ ਦੇ ਨਾਲ ਵਰਤੀਆਂ ਜਾਣ ਵਾਲੀਆਂ ਲਗਾ ਮਾਤਰਾ ਦਾ ਇੱਕ ਲੈਅਬੱਧ ਤਰੀਕੇ ਨਾਲ ਉੱਚੀ-ਉੱਚੀ ਬੋਲ ਕੇ ਅਭਿਆਸ ਕਰਿਆ ਕਰਦੇ ਸਨ। ਪੁਰਾਣੇ ਜ਼ਮਾਨੇ ਵਿੱਚ ਕਿਉਂਕਿ ਗੁਰਮੁਖੀ ਲਿਪੀ ਵਿਸ਼ੇਸ਼ ਕਰਕੇ ਕੇਵਲ ਗੁਰਬਾਣੀ ਪੜ੍ਹਨ ਲਈ ਹੀ ਵਰਤੀ ਜਾਂਦੀ ਸੀ, ਇਸ ਲਈ ਪੰਜਾਬੀ ਭਾਸ਼ਾ ਦਾ ਮੁੱਢਲਾ ਗਿਆਨ, ਗੁਰਮੁਖੀ ਲਿਪੀ ਦਾ ਮੁੱਢਲਾ ਗਿਆਨ ਗੁਰਦੁਆਰਿਆਂ ਤੇ ਨਿਰਮਲੇ ਉਦਾਸੀ ਸਾਧੂ ਮਹਾਤਮਾਵਾਂ ਦੇ ਡੇਰਿਆਂ ਵਿੱਚ ਹੀ ਦਿੱਤਾ ਜਾਂਦਾ ਸੀ। ਰਵਾਇਤੀ ਤੌਰ ਤੇ ਗੁਰਬਾਣੀ ਦੀ ਸੰਥਿਆ ਦੇ ਪਹਿਲੇ ਸਬਕ ਦੇ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਗੁਰਮੁਖੀ ਅੱਖਰ ਬੋਧ, ਭਾਵ 35 ਅੱਖਰਾਂ ਦਾ ਗਿਆਨ ਤੇ ਫਿਰ ਮੁਹਾਰਨੀ ਦੀ ਹੀ ਸਿੱਖਿਆ ਦਿੱਤੀ ਜਾਂਦੀ ਸੀ। ਇਹ ਸਿੱਖਿਆ ਕਈ-ਕਈ ਹਫ਼ਤੇ ਤੇ ਕਈ ਵਾਰ ਤਾਂ ਕਈ-ਕਈ ਮਹੀਨਿਆਂ ਤੱਕ ਕੇਵਲ ਮੁਹਾਰਨੀ ਹੀ ਪੜ੍ਹਾਈ ਜਾਂਦੀ ਸੀ, ਜਿਸ ਸਦਕਾ ਵਿਦਿਆਰਥੀ ਇਹਦੇ ਵਿੱਚ ਇੰਨੇ ਪਰਪੱਕ ਹੋ ਜਾਂਦੇ ਕਿ ਗੁਰਬਾਣੀ ਪੜ੍ਹਦਿਆਂ ਅੱਖਰਾਂ ਤੇ ਲਗਾ ਮਾਤਰਾ ਦੇ ਭੁਲੇਖੇ ਪੈਣ ਦੀ ਗੁੰਜਾਇਸ਼ ਬਿਲਕੁਲ ਨਹੀਂ ਸੀ ਰਹਿੰਦੀ ਤੇ ਅਗਲੀ ਸੰਥਿਆ ਉਹ ਬੜੀ ਆਸਾਨੀ ਨਾਲ ਹੀ ਪ੍ਰਾਪਤ ਕਰ ਲੈਂਦੇ ਸਨ। ਫਿਰ ਅੱਗੇ ਚੱਲ ਕੇ ਇਹੀ ਜਿਹੜਾ ਰਵਾਇਤੀ ਤਰੀਕਾ ਹੈ, ਇਹ ਪ੍ਰਾਇਮਰੀ ਸਕੂਲਾਂ ਵਿੱਚ ਵੀ ਅਪਣਾਇਆ ਜਾਂਦਾ ਰਿਹਾ, ਜਿਸ ਸਦਕਾ ਵਿਦਿਆਰਥੀ ਪੰਜਾਬੀ ਭਾਸ਼ਾ ਦੇ ਮੁੱਢਲੇ ਗਿਆਨ ਨੂੰ ਬੜੀ ਪਰਪੱਕਤਾ ਨਾਲ ਪ੍ਰਾਪਤ ਕਰਿਆ ਕਰਦੇ ਸਨ। ਪਰ ਜਦੋਂ ਮਾਡਰਨ ਅੰਗਰੇਜ਼ੀ ਸਕੂਲਾਂ ਦਾ ਦੌਰ ਸ਼ੁਰੂ ਹੋਇਆ ਤਾਂ ਮੁਹਾਰਨੀ ਤਾਂ ਕਿਸੇ ਨੇ ਕੀ ਪੜ੍ਹਾਉਣੀ ਸੀ ਇਹਨਾਂ ਸਕੂਲਾਂ ਵਿੱਚ, ਬਲਕਿ ਪੰਜਾਬੀ ਭਾਸ਼ਾ ਵੱਲ ਹੀ ਪਿੱਠ ਕਰ ਲਈ ਗਈ। ਪੰਜਾਬੀ ਬੋਲਣ ਤੇ ਜੁਰਮਾਨੇ ਲੱਗਣ ਲੱਗ ਪਏ, ਝਿੜਕਾਂ ਪੈਣ ਲੱਗ ਪਈਆਂ। ਬਦਕਿਸਮਤੀ ਨਾਲ ਇਹੀ ਦੌਰ ਅੱਗੇ ਚੱਲ ਕੇ ਸਾਰੇ ਸਕੂਲਾਂ ਵਿੱਚ, ਸਰਕਾਰੀ ਸਕੂਲਾਂ ਵਿੱਚ ਵੀ ਪ੍ਰਵੇਸ਼ ਹੋ ਗਿਆ। ਅੱਜ ਕੱਲ੍ਹ ਕਿਸੇ ਵਿਰਲੇ ਸਕੂਲ ਵਿੱਚ ਹੀ ਇਹ ਮੁਹਾਰਨੀ ਪੜ੍ਹਾਈ ਜਾਂਦੀ ਹੈ, ਉਹ ਵੀ ਕੋਈ ਬਹੁਤ ਪੰਜਾਬੀ ਦਾ ਜਾਬਾਜ਼ ਬੀਬਾ ਪੁੱਤ ਜਾਂ ਧੀ ਟੀਚਰ ਬਣ ਕੇ ਆ ਜਾਵੇ ਫੇਰ, ਕਿਉਂਕਿ ਬਹੁਤੇ ਟੀਚਰ ਵੀ ਉਹਨਾਂ ਅੰਗਰੇਜ਼ੀ ਸਕੂਲਾਂ ਤੋਂ ਹੀ ਪੜ੍ਹੇ ਨੇ ਜਿਨ੍ਹਾਂ ਦੇ ਵਿੱਚ ਮੁਹਾਰਨੀ ਕੀ ਪੜ੍ਹਾਈ ਜਾਣੀ ਸੀ, ਪੰਜਾਬੀ ਬੋਲਣ ਤੇ ਜੁਰਮਾਨੇ ਲੱਗੇ ਹੋਏ ਸਨ। ਪਰ ਇਹ ਬਿਲਕੁਲ ਸਪਸ਼ਟ ਹੈ ਕਿ ਜਿੰਨਾ ਚਿਰ ਮੁਹਾਰਨੀ ਦਾ ਵੱਧ ਤੋਂ ਵੱਧ ਅਭਿਆਸ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਗੁਰਬਾਣੀ ਦਾ ਪਾਠ ਕਰਨ ਦੇ ਯੋਗ ਨਹੀਂ ਬਣਦੇ।
ਸੋ ਇਸ ਲਈ ਅਸੀਂ ਗੁਰਬਾਣੀ ਦੀ ਸੰਥਿਆ ਦੇ ਮੁੱਢਲੇ ਗਿਆਨ ਦੇ ਰੂਪ ਵਿੱਚ ਗੁਰਮੁਖੀ ਅੱਖਰ ਬੋਧ ਤੋਂ ਬਾਅਦ ਹੁਣ ਦੂਸਰਾ ਕੋਰਸ ਆਰੰਭ ਕਰ ਰਹੇ ਹਾਂ, ਜਿਸ ਦਾ ਨਾਮ ਹੈ ਮੁਹਾਰਨੀ। ਮੁਹਾਰਨੀ ਦਾ ਇੱਕ ਅਰਥ ਇਹ ਵੀ ਹੈ ਕਿ ਜਿਸ ਨੂੰ ਬੋਲ ਬੋਲ ਕੇ ਮੂੰਹ ਥੱਕ ਜਾਵੇ, ਮਤਲਬ ਕਿ ਇਹਨੂੰ ਇੰਨਾ ਜ਼ਿਆਦਾ ਪੜ੍ਹਨਾ, ਇੰਨਾ ਜ਼ਿਆਦਾ ਬੋਲਣਾ ਕਿ ਮੂੰਹ ਥੱਕ ਜਾਵੇ, ਤਾਂ ਜਾ ਕੇ ਗੁਰਬਾਣੀ ਪੜ੍ਹਨ ਦੇ ਲਾਇਕ ਬਣ ਸਕੀਦਾ ਹੈ। ਸੋ ਜੇ ਅਸੀਂ ਗੁਰਬਾਣੀ ਪੜ੍ਹਨ ਦੇ ਲਾਇਕ ਬਣਨਾ ਚਾਹੁੰਦੇ ਹਾਂ ਤੇ ਚਾਹੁੰਦੇ ਹਾਂ ਕਿ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰੇ ਬਣੀਏ ਤੇ ਗੁਰੂ ਦੀਆਂ ਖੁਸ਼ੀਆਂ ਲਈਏ, ਤਾਂ ਇਸ ਲਈ ਮੁਹਾਰਨੀ ਦਾ ਵੱਧ ਤੋਂ ਵੱਧ ਅਭਿਆਸ ਕਰਨਾ ਬੜਾ ਜ਼ਰੂਰੀ ਹੈ। ਪੁਰਾਣੇ ਬਜ਼ੁਰਗ ਤਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਸਮੇਂ ਵੀ ਗੁਰਮੁਖੀ ਦੇ ਅੱਖਰਾਂ ਤੇ ਮੁਹਾਰਨੀ ਦਾ ਹੀ ਦੁਹਰਾ ਕਰਦੇ ਰਹਿੰਦੇ ਸੀ, ਇਵੇਂ ਜਿਵੇਂ ਗੁਰਬਾਣੀ ਦਾ ਨਿਤਨੇਮ ਕਰੀਦਾ ਹੈ। ਸੋ ਆਪ ਜੀ ਮੁਹਾਰਨੀ ਦੀ ਮਹੱਤਤਾ ਨੂੰ ਸਮਝ ਗਏ ਹੋਵੋਗੇ। ਇਸ ਲਈ ਹੁਣ ਆਪ ਖੁਦ ਵੀ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਪਰਪੱਕਤਾ ਦੇ ਨਾਲ ਗੁਰਬਾਣੀ ਦੇ ਇਸ ਮੁੱਢਲੇ ਸਬਕ ਦੇ ਨਾਲ ਜੋੜੀਏ, ਇਸ ਸਬਕ ਵਿੱਚ ਇਹਨਾਂ ਨੂੰ ਨਿਪੁੰਨ ਕਰੀਏ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ, ਰਿਸ਼ਤੇਦਾਰਾਂ, ਸਿੱਖ ਸੰਗਤਾਂ ਤੱਕ ਪਹੁੰਚਾਓ, ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਨੂੰ ਵੀ ਸ਼ਾਬਾਸ਼ ਦਿਓ, ਹੌਸਲਾ ਦਿਓ, ਤਾਂ ਕਿ ਅੱਗੇ ਤੋਂ ਇਸੇ ਤਰ੍ਹਾਂ ਹੋਰ ਵੀ ਵੀਡੀਓ ਬਣਾਉਣ ਦਾ ਸਾਨੂੰ ਵੀ ਚਾਅ ਬਣਿਆ ਰਵੇ। ਸੋ ਇਸ ਤਰ੍ਹਾਂ ਉਮੀਦ ਹੈ ਕਿ ਆਪ ਜੀ ਲਾਈਵ ਸਟ੍ਰੀਮ ਦੇ ਵਿੱਚ ਵੀ ਆ ਕੇ ਜਿੱਥੇ ਗੁਰਬਾਣੀ ਦੇ ਸਬਕ ਦਾ ਦੁਹਰਾਅ ਵੀ ਕਰਨਾ ਹੈ, ਉੱਥੇ ਨਾਲ ਨਾਲ ਆਪਣੇ ਵੱਲੋਂ ਕੀਤਾ ਹੋਇਆ ਅਭਿਆਸ ਸੁਣਾ ਕੇ ਗੁਰਮਤਿ ਦੇ ਨਾਲ, ਗੁਰਬਾਣੀ ਦੇ ਨਾਲ ਆਪਣੇ ਮਨ ਤੋਂ, ਤਨ ਤੋਂ ਜੁੜ ਕੇ ਸੰਗਤੀ ਰੂਪ ਦੇ ਵਿੱਚ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।